ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਅੱਜ ਸਤਿ ਸ੍ਰੀ ਅਕਾਲ ਹਮਰਾਜ, ਸਮਰ ਵੀ ਆ ਜੀ।
ਨੋਨੀ ਬਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਲਓ ਜੀ, ਕੱਟ ਦੇਖੋ ਜੋਬਰ ਦਾ ਨਵਾਂ ਸਮਰ ਵੀ ਆ ਗਿਆ ਸਾਡਾ। ਇੱਕ ਬੰਦਾ ਅੰਦਰ ਗਿਆ, ਅੱਜ ਅਸੀਂ ਕੱਢਣੇ ਨੇ ਕਬੂਤਰ, ਦੇਖਦੇ ਆ, ਉਹ ਵੀ ਆ ਗਿਆ।
ਆ ਗਿਆ ਸਰਕਾਰ ਜਾ ਲੈ ਕੇ ਆਇਆ ਮੁੰਡਾ।
ਲਿਆਓ ਜੀ, ਕੱਢਦੇ ਆ, ਰੰਗ ਰੁੰਗ ਲਾ ਕੇ ਦੇਖਦੇ ਆ ਸਹੀ ਰਹਿੰਦੇ ਨੇ ਕਿ ਨਹੀਂ। ਦਵਾਈ ਦੂਈ ਪਾਈ ਤੇ ਹੁਣ ਬਈ ਦੁਬਾਰਾ ਦੂਸਰਿਆਂ ਲਈ ਹੈਗੇ 10-12 ਜਾਨਵਰ।
ਡੈਡੀ ਫਿਰ ਉਹ ਆਇਆ ਸੀ ਕਾਪੀ ਤੇ ਲਾਉਣ ਨੂੰ ਮੈਨੂੰ ਤੇ
ਲਿਆਓ ਲਿਆਓ ਕਾਪੀ।
ਡੈਡੀ ਨੂੰ ਦਾਲ
ਲਓ ਜੀ ਵੀਰੇ, ਆਹ ਜਾਨਵਰ ਨੇ ਜਿਹੜੇ ਆਪਾਂ ਕੱਢਣੇ ਨੇ, ਕਬੂਤਰੀਆਂ ਕੰਨੀ ਨੇ। ਆਹ ਕਬੂਤਰ ਬਣ ਗਏ, ਇਹਨੂੰ ਉੱਧਰ ਕਰ ਦੇਣਾ ਲਾਲ ਸਿਰਾ ਜਿਹਾ ਚਿੱਟੀਆਂ ਦਾ। ਤੇ ਆਹ ਟੀਰੀ ਨਾਲ ਇਹਨਾਂ ਦੇ ਰੰਗ ਲਾਉਣੇ ਆ। ਇੱਕ ਦੇ ਦੋ ਦੇ ਲਾਇਆ ਹੋਇਆ ਰੰਗ ਇਹਨਾਂ ਦੇ, ਬਾਕੀਆਂ ਦੇ ਲਾ ਦਈਏ। ਲਿਓ।
ਉੱਥੋਂ ਵੀ ਚੱਕ ਲਾ
ਲਓ ਜੀ ਵੀਰੇ, ਇੱਕ ਤਾਂ ਪੱਠੀ ਬਣ ਗਈ। ਇਹ ਉੱਡਦੀ ਦੀ ਸੀਜ਼ਨ ਵੇਲੇ ਆਪਣੇ ਕੋਲ ਜ਼ਿਆਦਾ, ਆਪਾਂ ਪਹਿਲਾਂ ਸੀਜ਼ਨ ਚਾਲੂ ਕਰਿਆ, ਤਿੰਨ ਚਾਰ ਉੱਡਦੇ ਤੇ ਉਹਨਾਂ ਚੋਂ ਆ ਫਰਸਾਰਾ ਵੀਰੇ ਪੂਰੀ ਇਹ ਹੁਣ ਕੋ ਦੋ ਇੱਕ ਇੱਕ ਕੰਨੀ ਦੋ ਦੋ ਪੱਟਤੀਆਂ ਤੀ ਦੀਆਂ।
ਲਾਲ ਕਾਟ ਵਾਲੀ ਤੇ ਅੰਗਰੇਜ਼ ਵਾਲਾ ਕੱਲ ਦੀ ਕਲਪਨਾ ਹੀ ਜਿਹੜੀ ਫੇਰ
ਲਿਆ ਜੀ, ਲਾਈਏ ਇਹਨਾਂ ਦੇ।
ਬਈ ਕਿਰੇ ਤੇਰੀਆਂ ਅੱਖਾਂ ਦੇ ਸਾਹਮਣੇ ਉੱਡੇਗਾ
ਖਿਡੌਣਾ ਉਹ ਕਹਿੰਦਾ ਬਿਠਾ ਕੇ ਮੋੜ।
ਲਾ ਤਾ ਇਹਦੇ ਰੰਗ ਮਾੜਾ ਜਿਹਾ, ਹਰੀ ਟੌਰੀ ਕਰਤੀ ਇਹਦੀ। ਚਲੋ ਪੁੱਤ ਲੈ।
ਚੱਲ
ਲਓ ਜੀ, ਚੜ ਗਈ ਇਹ ਤਾਂ।
ਰੱਤਾ ਫੜਿਆ ਸਮਝ ਨਿਗਾਹ ਰੱਖੀ ਆਪਣੇ ਵਾਲੀ ਦੇ।
ਉਹ ਕਹਿੰਦਾ ਰੱਤਾ ਬੜਾ ਉਹਦੇ ਪੱਲੇ ਦੋ
ਲਓ ਜੀ, ਲਓ ਜੀ,
ਹੁਣ ਬਈ ਮਿੰਟਾਂ ਦੇ ਹਾਰ ਜਿੱਤ ਹੋਊ ਬਈ, ਟਾਈਮ ਦੇਖ ਲਓ।
ਲੈ ਜੀ, ਦੂਜਿਆਂ ਤੇ ਲਾਈਏ।
ਦੇਖਦਾ ਕਿਹਦਾ ਜ਼ਿਆਦਾ ਉੜਦਾ, ਸਮਰ ਵਾਲੀ ਤੇ ਛੱਟ ਗਈ ਫੱਟੀ ਵਾਲੀ ਕਰਾਊ।
ਲਓ ਜੀ, ਦੂਜੀ ਇਹਦੇ ਰੰਗ ਲੱਗਿਆ ਤੀ ਵੀਰੇ, ਝੱਲ ਰੱਦੀ, ਕੱਚੀਆਂ ਪੀਲੀਆਂ ਅੱਖਾਂ ਦੀ। ਇਹ ਬਾਈ ਰੇਸ਼ਮ ਵਾਲੇ ਕਬੂਤਰ ਦੀ ਆ ਭਰਾ ਪੱਠੀ।
ਚੱਕ ਕੇ ਵੀ ਚੜੀਏ ਇਹ ਤੇ ਵੀ ਟਾਈਮ ਦੇਖ ਲਿਓ ਬਈ।
ਲਓ ਜੀ, ਚੜ ਗਈ ਇਹ ਵੀ,
ਰਿੰਦਰ ਜਾਣੀ ਤੇ
ਉਧਰ ਗਈ। ਇਹ
ਰਿੰਦਰ ਜਾਣੀ ਦਾ ਟਾਈਮ ਦੇਖ ਲਿਓ।
ਆ ਗਈ
ਕਹਿੰਦੇ ਰਿੰਦਰ ਜਾਣਾ ਇਹ, ਕਹਿੰਦਾ ਸਮਰ ਵਾਲੀ ਤਾਂ ਰੱਬ ਕਰ ਸਮਰ ਵਾਲੀ ਤਾਂ
ਆ ਤੇ ਚੜ ਗਈ ਇਹ ਤਾਂ।
251।
2:51 ਦੇ ਨੇ ਕਬੂਤਰ।
ਲਓ ਜੀ, ਅਰਸ਼ਾ ਵਾਲੀ ਇਹਦੀ ਲਾਲ ਬਿੱਠ ਕਰਤੀ ਮਾੜੀ ਜੀ।
ਆ ਮੇਰੀ ਆ ਸਮਰ ਵਾਲੀ, ਹਰੀ ਡੋਰੀ ਵਾਲੀ ਆ।
ਚਿੱਟੀਆਂ ਅੱਖਾਂ ਦੀ ਕਬੂਤਰੀ ਆ ਵੀਰੇ ਇਹ।
ਉਹ ਇੱਧਰ ਆ ਜਾ।
ਵਾਹਿਗੁਰੂ ਸਤਨਾਮ।
ਇਹ ਬਹਿ ਗਈ ਮੇਰੇ ਜਿਹੜਾ ਚੜਨਾ। ਆਇਆ ਆਇਆ ਆਇਆ
ਚੱਲ ਓਏ,
ਚਲੋ ਜੀ, ਚਲੋ ਜੀ,
ਆਇਆ ਆਇਆ ਉੱਤੇ ਆਇਆ ਆਇਆ ਆਇਆ, ਚੱਲ
ਚੱਲ ਓਏ ਮਿੱਟਾ ਮਾਰ।
ਚੜ ਗਈ, ਚੜ ਗਈ।
ਤੂੰ ਵੀ ਚੱਲ। ਟਾਈਮ ਦੇਖ ਲਓ ਬਈ ਅਰਸ਼ ਵਾਲੀ ਦਾ। ਉਹ ਇਹਦੀ ਗੱਲ ਚੱਲ ਠੀਕ ਆ।
ਲਿਆਓ ਜੀ, ਅਗਲੇ ਦੇ ਲਾਈਏ।
ਅਰਸ਼ ਦਾ ਜਾ ਵੀ ਉੱਡ ਗਈ।
ਆ ਲਾਲ ਚੀਨਾ ਜਾਂ ਮੇਰਾ ਛੱਡੋ।
ਦੋ 52 ਤੇ 52 ਤੇ ਪਰੇ ਅੰਗਰੇਜ਼ ਇੱਥੋਂ।
ਦੋ ਤਰ੍ਹਾਂ ਤੇ ਦਾ ਬੱਠੇ ਕੋ
ਲਓ ਜੀ ਵੀਰੇ, ਚਿੱਟੀਆਂ ਅੱਖਾਂ, ਲਾਲ ਸਿਰਾ।
ਆ ਗਰੇਜ਼ ਦਾ ਆ ਗਰੇਜ਼ ਆ ਅਰਪ ਥੋੜਾ
ਇੰਨੇ ਕਬੂਤਰਾਂ ਕੱਢਣੇ ਵਾਲੇ ਨੇ ਦੂਸਰਿਆਂ ਲਈ ਵੀਰੇ।
ਇਹ ਆ ਚੱਲ ਗਰੇਜ਼
ਲਓ ਜੀ, ਕੱਢਤਾ ਇਹ ਵੀ।
ਆ ਗਿਆ ਗਰੇਜ਼ ਵੀ। ਇਹਨੇ ਉੱਡੀ ਮਾਰਦਾ।
ਉੱਚੇ ਲਾਉਂਦੇ ਸੀ ਇਹ।
ਨਹੀਂ ਫਿਰ ਇਹਦਾ ਪੁੱਤ ਟੂਸਾ ਖਰਾਬ ਹੋ ਜਾਣਾ ਤੀ ਰੰਗ, ਹੁਣ ਸੁੱਕ ਜੂ ਉੱਡਦੇ ਦਾ। ਕੈ ਹੋ ਗਏ? 4 ਹੋ ਗਏ।
ਪੰਜ
ਬਾਇਆ ਬਹਿੰਦਾ ਫਿਰਦਾ।
ਅੱਧਾ ਚਾਰ, ਤਿੰਨ ਤਾਂ ਆਪਣੀ, ਚਾਰ ਹੋ ਗਏ।
ਅੱਛਾ
ਦੇ ਪਹਿਲਾਂ ਸਮਰ ਦੀ ਛੱਡੀ, ਫਿਰ ਵੀਰੇ ਛੱਡੀ, ਫਿਰ
ਹਾਂ,
ਲਿਆਓ ਲਿਆਓ।
ਤੇਰੀ ਛੱਡੀ, ਫਿਰ ਮੇਰੀ।
ਟਾਈਮ ਕਿੰਨਾ ਹੋਇਆ ਯਾਰ? ਇਹਨੂੰ ਟਾਈਮ ਦੇਖ ਲਓ ਬਈ।
54।
54 ਦੇ ਛੁੱਟਾ ਤੇਰਾ ਤੈ ਆਇਆ।
ਲਓ ਜੀ, ਇੱਕ ਆਹ ਵੀਰੇ ਚਿੱਟੀਆਂ ਅੱਖਾਂ,
ਕਾਲੀ ਨੋਕ
ਚਿੱਟੀ ਨੋਕ, ਇਹਦੀ ਭੈਣ ਆ ਬਾਈ ਰਾਜ ਆਸਟ੍ਰੇਲੀਆ ਕੋਲ।
ਆ ਗਈ ਲਾਲ ਰਾਈ ਦੀ ਰਾਈ ਤੇ ਨਿਆ ਰੱਖ ਲਓ ਮਨ
ਇਹਦਾ ਕਾਲਾ ਘੰਟ ਤੀ ਪਹਿਲਾਂ, ਹੁਣ ਇਹਦਾ ਆਪਾਂ ਲਾਲ ਕਰਤਾ।
ਹੁਣ ਜਾਊ ਰਾਜ ਦੀ।
ਚਲੋ ਜੀ,
ਇਹਨੇ ਕਰਤਾ ਕੰਮ ਇਹਦਾ ਗਈ ਦੂਜੀ ਇਹਨੇ ਜੈ ਮਰਾਜ ਵਾਲੀ ਤਾਂ ਦੂਜੀ ਅੱਖੀ ਨਿਕਲੀ ਆ।
ਲਓ ਜੀ, ਲਓ ਜੀ, ਚੜ ਗਈ, ਚੜ ਗਈ।
ਮਾਂ ਤੇਰਾ ਕਬੂਤਰ ਉੱਡ ਗਿਆ।
ਉਹ ਨਵਾਂ ਕਬੂਤਰ ਬਹਿ ਗਿਆ ਗੋਮੜ ਤੇ, ਉਹ ਦੇਖੋ।
ਇਹ ਮਨਾ ਦਾ ਮੈਂ ਚੈੱਕ ਕਰਾਂ। ਆ ਤੇਰਾ ਮੈਂ
ਅੰਗਰੇਜ਼ ਉਹ ਛਤਰੀ ਲਾ ਬੜੀ ਪਤਲਿਆ ਬੰਨੀ ਕਬੂਤਰ ਉੱਪਰ।
ਲਾਹੋ ਲੜੀ ਇਹਦੀ ਮਰਾਜ ਵੇ ਤਿੰਨ ਵੱਜ ਗਏ।
57।
ਮਰਾਜ ਛੱਡਦੀ ਆ ਉਹ।
ਲਓ ਜੀ, ਆ ਤਾਂ ਇੱਕ ਤਾਂ ਬਹਿ ਗਈ ਵੀਰੇ ਸਿੱਧੀ ਆ, ਕੱਚੀਆਂ ਪੀਲੀਆਂ ਕਿ ਪਰ ਥੱਲਿਓਂ ਹੈ ਉੱਕਣੇ ਨੇ। ਦੇਖਦੇ ਆ ਬਾਈ, ਬਾਈ ਡਾਇਆਂ ਤੇ ਪਤਾ ਲੱਗੂ ਕੀ ਕਰਦੇ ਨੇ, ਜੇ ਚੱਲ ਪਿਆ ਆਪਾਂ ਛੱਡ ਲੈਣ ਨੇ ਹੁਣ ਇਹ।
ਮੰਦੀ ਹੋ ਗਈ, ਲਾਲ ਬੈਠ ਵਾਲੀ ਮੰਦੀ ਹੋ ਗਈ।
ਕੋਈ ਨਾ ਦੇਖਦੇ ਆ।
ਇਹ ਚੜੂ ਜਾਂਦੀ।
ਲਓ ਜੀ ਵੀਰੇ
ਛੱਡ ਗਈ ਇਹਨੂੰ।
ਉਹ ਤਾਂ ਤਿੰਨਾਂ ਦੀ ਮੈਨੇ
ਗੁੱਠਾ ਦੁਖਦਾ ਚੱਕ ਨਹੀਂ ਹੋਣਾ।
ਆ ਗਏ ਕਬੂਤਰ। ਇਹ
ਇੱਧਰ ਗਈ ਆ ਬੈਟਰੀ ਵਾਲੀ, ਉਹਨੂੰ ਟੈਂਕੀ ਕੋਲ ਨੂੰ ਗਈ, ਉਹਨੂੰ ਬਾਲੋ।
ਕੋਈ ਨਹੀਂ, ਕੋਈ ਨਹੀਂ, ਬਿਠਾਉਣੇ ਆ।
ਮੇਰਾ ਸਾਡੇ ਵਾਲੇ ਨਾਲ
ਆ ਆਉਂਦੇ ਨੇ ਜੀ ਦੋ, ਇੱਕ ਆ ਗਈ ਵੀਰੇ ਬੈਠਾ ਵਾਲੀ ਥੱਲੇ, ਆ ਟੌਰੀ ਵਾਲਾ ਫਿਰਦਾ।
ਆ ਤੇ ਆਉਂਦੀ। ਆਇਆ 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 ਆਇਆ। ਬੋਲ
ਕਾਂ
ਬਿਠਾਉਣੇ ਨੇ ਯਾਰ, ਸਿੱਧੇ ਨਾ ਪੈ।
ਉਹ ਕਾਂਤ ਵਾਲਾ ਕਿੱਥੇ ਆ?
ਕਿਹੜਾ ਕਾਂ ਦਾ
ਅੰਗਰੇਜ਼ ਵਾਲਾ ਉਹ ਕਾਂਤਾ
ਆਹ ਤੇ ਪਤਾ ਹਰੇ ਡੂਸੇ
ਆ ਇਹਨਾਂ ਨਾਲੇ ਫਿਰਦਾ। ਉਹ ਮਰਾਸੀ ਤਾਂ ਬਹਿ ਗਈ ਕੱਦੀ ਤੁਹਾਡੇ ਤੋਂ।
ਆਹ ਤੇ ਫਿਰਦਾ ਵੀਰੇ।
ਲੈ ਇਹਨਾਂ ਨੂੰ ਬਿਠਾ ਲਈਏ ਵੀਰੇ। ਜਿਹੜੇ ਸਾਰਿਆਂ ਨਾਲੋਂ ਵੱਧ ਚਾਂਵਲਦੇ ਸੀ, ਸਾਰਿਆਂ ਨਾਲੋਂ ਪਹਿਲਾਂ ਮੇਰੀ ਬੈਠੀ ਛਤਰੀ ਤੇ ਸਿੱਧੇ ਇੱਧਰ ਟੈਂਕੀ ਤੇ।
ਹਾਂ, ਇੱਧਰ ਸਮਰ ਵਾਲੀ ਫਿਰਦੀ ਆ ਜੇ, ਇੱਕ ਗ੍ਰੇ
ਸਾਮਰ ਵਾਲਾ ਫਿਰਦਾ ਇੱਕ, ਇੱਕ ਅੰਗਰੇਜ਼ ਵਾਲਾ, ਇੱਕ ਮਨਰਾਜ ਵਾਲਾ। ਮਨਰਾਜ ਦਾ ਇੱਥੇ ਗਿਰ ਗਿਆ ਤੇ ਛੱਡਣ ਲੱਗੇ, ਉਹਨੇ ਗੇੜਾ ਗੂੜਾ ਕੱਢੇ ਨਹੀਂ ਮੈਨੂੰ ਲੱਗਦਾ, ਮੈਂ ਤਾਂ ਦੇਖੇ ਨਹੀਂ ਰੰਗ ਲਾਉਂਦਾ ਸੀ ਇੱਧਰ। ਹੁਣ ਤਿੰਨ ਫਿਰਦੇ ਨੇ, ਦੇਖਦੇ ਆ।
ਆ ਆਉਂਦੀ ਮਰਾਜ ਵਾਲੀ, ਆ ਰਿਹਾ ਆਉਂਦੀ ਆ, ਆ ਰਿਹਾ ਆਉਂਦੀ, ਆ ਆਉਂਦੀ ਆ ਸਿੱਧੀ।
ਉਹਦੇ ਮੂਰੇ ਵੀਰੇ, ਉਹਦੇ ਲਾਲ ਟੈਂਕੀ ਤੇ।
ਆ ਗਈ, ਆ ਦੇ, ਆ ਦੇ, ਹਾਂ ਬਹੁਤ ਸੋਹਣਾ ਉੱਡਦੀ ਆ। ਦੂਏ ਕਿੱਧਰ ਗਏ ਦੋਏ?
ਦੋ ਉੱਤੇ ਨੇ ਦੂ ਸਮਰ ਵਾਲੀ ਸਭ ਤੋਂ ਉੱਚੀ ਆ।
ਆ ਦੇ ਵੀਰੇ, ਚ ਆਉਣੀ ਨਹੀਂ ਸਹੀ। ਲਿਆਓ ਜੀ, ਦੇਖਦੇ ਆ ਕਿਹੜਾ ਕਿਹੜਾ ਸਹੀ ਨਿਕਲਦਾ। ਕਬੂਤਰੀ ਜਿਹੜੀ ਛਤਰੀ ਤੇ ਬੰਨੀ ਨਾ ਫੁੱਲ ਭਰੀ ਹੋਈ ਆ।
ਆਹ ਦੇ ਵੀਰੇ ਆ ਗਿਆ ਹਰੇ ਟੂਸੇ ਵਾਲਾ।
ਆ ਗਿਆ ਹਰੇ ਟੂਸੇ ਵਾਲਾ ਜੀ।
ਆਏ ਲੜਦਾ ਆਉਂਦਾ ਬੇਜੀ, ਤੇਰਾ ਲੜਦਾ ਆਉਂਦਾ ਹੁਣ।
ਲੈ ਕੋਈ ਨਹੀਂ, ਬੈਠਣਾ ਇਹਨੇ ਪਹਿਲਾ ਦਾ ਦੇਣਾ।
ਤੂੰ ਮੈਂ ਚੌੜਾ ਮਾਰਦਾ ਨਹੀਂ
ਓਏ ਵੀਰੇ, ਇੱਕ ਤੁਹਾਨੂੰ ਕਬੂਤਰ ਦਿਖਾਉਣਾ, ਕਬੂਤਰੀ ਆ ਇਹ।
ਕਦੇ ਉਹ ਉੜਦੀ ਕਦੇ
ਇਹ ਜਿਹੜੀ ਸਵਾਹ ਰੰਗੀ ਤੀ ਉਹ ਇੱਕਣ ਦੀ ਬਣ ਗਈ ਬਾਈ, ਕਾਲੇ ਜਿਉਂ ਜੇ ਕਾਲੀ ਚੀਨੀ ਜੀ ਸਿਰ ਤੋਂ।
ਉਹਨੂੰ ਨੇ ਆਪਣਾ ਦੇਖੀ ਚੱਲ ਉਹਨਾਂ ਨੇ ਆ ਦੋਹੇ ਕਬੂਤਰਾਂ ਦੇ ਆਪ ਝੜਦੀਆਂ ਹੁੰਦੀਆਂ ਦੀ ਆਹ ਕੰਡ ਵਾਲੀ ਉਹ ਖੜੀ ਆ।
ਇਹ ਲਓ ਜੀ, ਇਹ ਆਹ ਲਓ ਜੀ। ਇਹ ਵੀਰੇ 4-5 ਦਿਨ ਗੁੰਮਟ ਤੇ ਲਾ ਕੇ ਆਈ ਸੀਗੀ, ਉਸ ਤੋਂ ਬਾਅਦ ਚ ਇਹਨਾਂ ਨੇ ਖੰਭ ਤੋੜਤੇ ਤੀ।
ਵੀਰੇ ਲਾਲਾ,
ਲੈ ਮੈਂ ਇਹਨੂੰ ਬੰਨ ਲਵਾਂ ਛਤਰੀ ਤੇ। ਉਹ ਬੱਸ ਪੁੱਤ ਬੱਸ।
ਵੀਰੇ ਲਾਲਾ।
ਲਓ ਜੀ, ਲਾਤੀ ਦੂਜੀ ਵੀ ਛਤਰੀ ਬੰਨਤਾ ਉਹ ਤੇ ਆਪਾਂ ਉਹ ਦੂਆ ਵੀ।
ਕੋਈ ਤੋਂ ਬਾਅਦ ਕੋਈ ਨੀ ਕਰੀ ਸ਼ਾਮ ਵਾਲਾ ਕਬੂਤਰੀ ਮਰਾ ਜਿਹੜਾ ਗਿਆ
ਉਹ ਦੋਏ ਗਿੱਜੇ ਨਹੀਂ ਹੋਏ ਜਿਹੜੇ ਹੁਣ ਆਪਾਂ ਬੰਨੇ ਨੇ ਛਤਰੀ ਤੇ। ਫਿਰ ਇਹਨਾਂ ਨੂੰ ਕੱਢਾਂਗੇ 2 ਕੁ ਦਿਨ ਤੇ ਹੋਰ ਬੰਨ ਦਈਏ। ਕਿੱਧਰ ਗਏ ਕਬੂਤਰ?
ਆ ਦੋ ਦਾ ਨਹੀਂ ਬਣਾ ਗਰੇਜ ਮਰੀ ਪਰ ਨੀਵਾ ਹਮਰਾ ਢਾ ਜਾ ਨੀਵਾ ਮਰਾ ਜਿਹੜਾ ਜਾ ਕੱਲੀ ਉੱਚੀ
ਦਿਖਾਉਂਦੇ ਆ ਵੀਰੇ ਤੁਹਾਨੂੰ, ਇਹ ਨਹੀਂ ਪਤਾ ਦੋਏ ਨਾ ਬਹਿ ਗਏ ਹੁਣ।
ਜੜਾ ਜਾ
ਆ ਗਈ। ਤੀਜਾ ਕਿੱਥੇ ਆ?
ਉੱਚੀ ਆ ਮਰਾ ਜਿਹੜੀ ਚੱਕਰ ਮਾਰ ਕੇ ਚੜੀ ਉਹ ਫਿਰਦੀ।
ਆ ਦੇ, ਆ ਦੇ, ਆਹ ਗਲੇਲ ਵਾਂਗੂ ਇਹ ਫਿਰਦੀ ਆ ਸਾਲੀ। ਇਹ ਪਹਿਲਾਂ ਵੀ ਬਹੁਤ ਲੱਗ ਗਈ ਸੀ ਉੱਡਣ ਜਦ ਸਮਰ ਆਪਾਂ ਪਿਛਲੀ ਵਾਰੀ ਬੰਦ ਕਰੇ ਨੇ ਹਨਾ।
ਉਹ ਤਾਂ ਹਰਸ਼ ਨੇ ਕਿਹਾ ਸੀਗਾ ਨਾ ਡਾਉਣੇ ਨਹੀਂ ਡਾਉਣੇ ਨਹੀਂ।
ਜਿਹੜੀ ਆਦੀ ਤਾਂ ਕੱਟੀ ਗਈ ਮਰਾਦ ਦੀ ਤਾਂ ਜਿਹੜੀ
ਦਿਨ ਦਿਨ ਕਰਦੇ ਸੀ ਜਦ ਤਾਂ।
ਡੈਡੀ ਇਹ ਕਹਿੰਦਾ ਕੱਟੀ ਗਈ ਸ਼ਾਮ ਨਾਲ ਨਾ ਮਰਾਜ ਵਾਲੀ।
ਹਾਂ
ਕੱਟੀ ਗਈ ਵੀਰੇ, ਹੁਣ ਤਾਂ ਮੈਂ ਡਾ ਗਿਆ ਇਸ ਉੱਪਰੋਂ
ਆ ਉਹ ਗਲਤੀ
ਚੱਲ ਕੋਈ ਨਹੀਂ।
ਆਉਂਗੀ।
ਸ਼ਾਮ
ਲਓ ਜੀ, ਬਾਕੀ ਸਾਰੇ ਹੀ ਬਹਿ ਗਏ। ਆ ਜਿਹੜੀ ਸਮਰ ਨੇ ਛੱਡੀ ਤੀ ਇਹ ਫਿਰਦੀ। ਸਮਰ ਮਾਰ ਓਏ, ਆ ਜਾ ਆ ਜਾ ਆ ਜਾ ਓਏ, ਆ ਜਾ ਪੁੱਤ, ਆ ਜਾ ਆ ਜਾ।
ਆਇਆ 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 ਆਇਆ। ਨਾ ਪੁੱਤ ਗੰਦ ਨਾ ਪਾ।
ਇੱਕ ਆ ਫਿਰ ਗਈ ਹੁਣ ਅਰਸ਼ ਵਾਲੀ ਚੜ ਗਈ।
ਦੁਬਾਰਾ ਉੱਠ ਖੜੀ।
ਬੈਠ ਤੇ ਰੰਗ ਆ ਇਹਦੇ।
ਰੇ ਕਹਿੰਦੀ ਬਹਿ ਕੇ ਉੱਡੂ ਪਰ ਜਿੱਤੂ ਜ਼ਰੂਰ।
ਆ ਗਿਆ, ਆ ਜਾ ਆ ਜਾ ਆ ਜਾ।
ਆਇਆ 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 ਗਈ ਗ੍ਰੇ ਫੜੀ ਨਹੀਂ ਗਈ ਯਾਰ।
ਸਿੱਧੀ ਆ ਜਾਵੇ।
ਆ ਗਈ ਆ ਗਈ।
ਆਇਆ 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 ਆਇਆ।
ਸਮਰ ਲੱਗਿਆ ਪਿਆ ਫਟਾਫਟ ਆਪਣੀ ਕਬੂਤਰੀ ਨੂੰ ਬਿਠਾਉਣ ਜੀ। ਬਾਕੀ ਤੁਹਾਨੂੰ ਦਿਖਾਉਂਦੇ ਆ ਕੈ ਕੁ ਵਜੇ ਬਹਿੰਦੀ ਆ।
ਕਹਿ ਕੋ ਕਿਤੇ ਉਹਨੇ 20 ਘੰਟੇ ਲਾਉਣ ਲੱਗੀ ਹੋਵੇ।
ਹਾਂ ਨਹੀਂ ਨਹੀਂ, ਅੱਜ ਪਹਿਲੇ ਦਿਨ ਫਿਰ ਡਾਈ ਆ। ਨੀਲਾ ਆ ਗਿਆ ਕਿਸੇ ਦਾ, ਉਹ ਉਹਦੇ ਉੱਪਰ ਜਾਂਦਾ ਕਿ ਗੋਲਾ।
ਕਿੱਥੇ ਆ ਗੋਲਾ? ਆ ਫਿਰਦੀ ਜੋਟੀ।
ਇਹ ਕਬੂਤਰੀ ਥੋੜੀ ਵੱਧ ਸਹੀ ਆ ਵੀਰੇ ਥੱਲਿਓਂ, ਆਹ ਤਾਂ ਜਮਾਂ ਹੀ ਦੂਏ ਲੋਟ ਤੇ। ਚੱਲ ਆਪਾਂ ਕੱਢ ਲੀਆਂ ਵੀ ਘਰੇ ਡਾਇਆ ਕਰਾਂਗੇ।
ਆਇਆ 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 ਨਾ ਨਾ।
ਵੀਰੇ ਚੂਚਾ ਖੋਲਤਾ ਹੁਣ ਫਿਰਦਾ ਬਦਾਮ ਨੂੰ, ਦੇਖਿਆ ਨਾ ਕਿਵੇਂ ਪੈਣਾ। ਆ ਜਾ ਆ ਜਾ, ਲੈ ਲੈ ਓਏ ਉਰੇ ਲੈ, ਮੈਂ ਤੋੜ ਕੇ ਦਵਾਂ। ਤੋੜ ਲਿਆ ਹਲ ਨੇ। ਆ ਦੇ
ਵੀਰੇ ਲਾਲ ਝਾਲਰ ਵਾਲੀ ਨੂੰ ਪਾਉਣੇ ਆ।
ਕੱਢ ਜਾ ਪਤਾ ਆਇਆ ਮੈਂ। ਲਿਓ ਜੀ ਭਾਈ, ਪਾ ਦੀ ਇਹਨਾਂ ਨੂੰ ਦਵਾਈ ਦਵਾਈ।
ਵੀਰੇ ਲਾਲ ਝਾਲਰ ਵਾਲੀ।
ਦਾਣੇ ਪਾ ਤੇ ਤੁਸੀਂ
ਹਾਂਜੀ, ਗੁੱਡੇ ਚ ਰੱਖ ਦੇ।
ਖੁੱਡੇ 'ਚ ਰੱਖ ਤੇ ਪਾਣੀ ਰੱਖਣਾ। ਇੱਕ ਤਾਂ ਆਪਾਂ ਆਹ ਦਵਾਈ ਪਾਉਣੇ ਹੁੰਦੇ ਆ ਵੀਰੇ, ਇਹ ਪੈਣੀ ਆ ਮਹੀਨੇ 'ਚ 5 ਦਿਨ ਆਹ।
ਪਾਣੀ ਵੀ ਰੱਖਦਾ
ਤੇ ਉਹ ਦੂਈ ਤਾਂ ਖਤਮ ਹੋ ਗਈ ਜਿਹੜੀ ਮੰਗ ਡਾਕਟਰ ਤੋਂ ਲਏ ਤੀ, ਉਹਦਾ ਕੋਈ ਰੈਪ ਨਹੀਂ ਸੀਗਾ ਵੀਰੇ, ਉਹ ਦੂਏ ਲੋਟ ਸੀਗੀ।
ਸੱਜੀ ਪਾਣੀ ਧਰਿਆ ਗੁੱਡਾ ਦਾ ਮਰੇ। ਉਹ ਵੀਰੇ ਨੇ ਹਜੇ ਦਵਾਈ ਦੀ ਪਾਉਣੀ।
ਆ ਲੈ ਚਾਰ ਇਹਦੇ
ਤੇ ਹਾਂ, ਪੰਜ ਪੰਜ ਪਾ ਕਹਿ ਨੇ ਉਹਨੂੰ ਤਾਂ।
ਇਹਦੇ ਨਹੀਂ ਚਾਰ ਹੈਗੇ ਆ ਬਾਈ ਬਦਾਮ ਨੇ।
ਆ ਇੱਕ ਰੱਤਾ ਜਿਹਾ ਕਿਸੇ ਦਾ ਆਇਆ ਹੋਇਆ ਫਿਰਦਾ।
ਅਲੀ ਗੁਰਦਾਸ।
ਆ ਦੇ ਵੀਰੇ, ਆ ਗਿਆ ਰੱਤਾ। ਕਹੇ ਜਾ ਹਰੀ ਫੱਟੀ ਮਾਰੀ ਹੋਈ ਆ ਨਾ।
ਦੋ ਆੜੀ ਦਾ।
ਦੋ ਫੱਟੀਆਂ ਨੇ ਕਹਿੰਦਾ, ਇੱਕ ਪੱਲੇ ਦਾ।
ਇੱਕ ਸਾਡੇ ਹਾਲ ਤੱਕ ਦੋ ਕਬੂਤਰ ਆਏ ਨੇ ਵੀਰੇ, ਤਿੰਨ ਦੋ ਹੀ ਆਏ ਨੇ।
ਤਿੰਨ ਤਿੰਨ ਰਹਿੰਦੇ ਨੇ, ਦੋ ਆ ਗਏ। ਉਹ ਤਿੰਨ ਰਹਿੰਦੇ ਨੇ।
ਇੱਕ ਆ ਬੈਠੀ ਆ ਹਰੀ ਟੋਰੀ ਵਾਲੀ, ਇੱਕ ਆ ਉਹ ਬੈਠਾ ਪਰੇ ਟੈਂਕੀ ਦੇ ਆ ਤੇ ਲਾਲ ਟੈਂਕੀ ਦੇ ਤੇ
ਇੱਕ ਅੰਦਰ ਬੈਠੀ, ਇੱਕ ਅੰਦਰ ਕਰਤੀ ਲਾ ਕੇ ਅੰਦਰ।
ਇੱਧਰ ਦਿਖ ਵੀਰੇ, ਉਹ ਇੱਧਰ ਨਹੀਂ ਆਉਂਦਾ, ਇੱਧਰ ਨਹੀਂ ਦਿਖ।
ਆ ਦੇ ਬੈਠਾ। ਇੱਕ ਹੋਰ ਦੋ, ਇੱਕ ਉਹ ਗੁੰਮਟ ਤੇ ਬੈਠੀ ਆ, ਇੱਕ ਹੋਰ
ਇੱਕ ਰਹਿ ਗਈ ਬੈਠਾ ਵਾਲੀ, ਇੱਕ ਰਹਿ ਗਈ ਮੇਰੇ ਵਾਲੀ।
ਕਾਂਡਾ ਵਾਲੀ ਪਤਾ ਨਹੀਂ।
ਉਹ ਇੱਧਰ ਨੂੰ ਗਈ ਸੀ, ਇੱਧਰ ਨੂੰ ਹੋਰ ਇੱਕ ਨੂੰ।
ਕੰਡ ਵਾਲੀ ਦਾ ਪਤਾ ਨਹੀਂ। ਲਿਆਓ ਵੀਰੇ, ਇਹਨਾਂ ਨੂੰ ਪਾ ਦੇ ਪਾਣੀ ਪੂਣੀ ਪਿਲਾ ਕੇ, ਬਦਾਮ ਪਾ ਦੋ ਪੁੱਤ ਇਹਨਾਂ ਨੂੰ। ਐਂ ਕਰ, ਪੰਜ ਕਬੂਤਰ ਨੇ ਆਪਣੇ, ਇਹਨੂੰ ਪੰਜ ਪਾ ਦੇ।
ਵੀਰੇ ਚੱਕਦਾ ਉੱਤੇ ਤੋਂ। ਹਾਂਜੀ।
ਬਦਾਮ ਚੱਲਦੇ ਨੇ।
ਆ ਗਿਆ, ਆ ਗਿਆ, ਆ ਗਿਆ, ਬਸ
ਲੱਗੀ ਜਾ ਯਾਰ।
ਆ ਗਿਆ, ਆ ਗਿਆ, ਆ ਗਿਆ।
ਇਹਨੇ ਐਵੇਂ ਐਵੇਂ ਬੈਠਣਾ ਹਾਂ, ਹੌਲੀ ਹੌਲੀ ਕਰਕੇ
ਕੋਈ ਨਹੀਂ, ਕੋਈ ਨਹੀਂ, ਹੋ ਜਾਣਾ ਸਿੱਧਾ ਤਾਂ, ਉਹਦਾ ਚੱਕਰ ਨਹੀਂ ਬਣਦਾ ਉੱਕਣ। ਨਾਲੇ ਦੇਖ ਲਾ ਫੁੱਲ ਗਿੱਝੇ ਹੋਏ ਦੀ, ਸਿੱਧੇ ਕਰੇ ਹੋਏ ਸੀਗੇ ਬਾਈ। ਲੈ ਪਾ ਪੁੱਤ ਇਹਨੂੰ ਪਾਣੀ ਪਿਲਾ ਦੇ ਫੇਰਾਂ ਹੋਰ।
ਫੜ ਕੇ ਪਿਲਾਇਆ ਦੋ ਰੜੀਆਂ
ਪੀਂਦੇ ਹੀ ਨਹੀਂ ਵੀਰੇ।
ਤੂੰ ਮੇਰੇ ਪੈਰ ਥੱਲੇ ਨਾ ਆ ਜਾਈਂ, ਖਹਿੜਾ ਹੀ ਨਹੀਂ ਛੱਡਦਾ ਹੈਗਾ। ਲੈ ਬਈ ਤੁਹਾਨੂੰ ਦਿਖਾਵਾਂ ਜਾਨਵਰ ਹੁਣ ਮੈਂ ਮਾੜਾ ਜਿਹਾ।
ਇਹਨਾਂ ਨੂੰ ਹੁਣ ਬਦਾਮ ਆ ਗਿਆ ਬਦਲੇ ਤੇ
ਆਹ ਦਿਖਾ ਦੋ ਵੀਰੇ।
ਆ ਉਰੇ ਆ ਆਇਆ ਆਇਆ ਇਹ ਬੱਤਲ ਏ
ਆ ਗਿਆ ਜੀ ਇਹ ਵੀ, ਇਹ ਹੈਗਾ ਅੰਗਰੇਜ਼ ਦਾ, ਉਹ ਹੈਗੀ ਸਮਰ ਦੀ। ਮੇਰੇ ਵਾਲੀ ਸਾਰਿਆਂ ਨਾਲੋਂ ਪਹਿਲਾਂ ਆ ਗਈ।
ਅੰਦਰ ਆ ਤੇ
ਜਿਹੜਾ ਬਾਈ ਘਰ ਦੀ ਬਾਜੀ 'ਚ ਘਰੇ ਆਉਂਦਾ ਉਹੀ ਜਿੱਤਦਾ ਨਾ।
ਮੇਰੀ ਇਹਦੀ ਸਿੱਧੀ ਆਈ ਹੈ ਛੋਰੀ ਤੇ ਮੇਰੇ
ਅੱਜ ਆਪਣੇ ਸਾਰਿਆਂ ਨਾਲੋਂ ਪਹਿਲਾਂ ਬੈਠੀ ਸਿੱਧੀ ਆ ਕੇ,
ਆ ਸਾਡੇ ਸਾਰੇ
ਤੇ ਕੱਟੇ ਗਏ ਇਹਨਾਂ ਦੇ। ਉਹ ਸਾਰਿਆਂ ਨਾਲੋਂ ਵੱਧ ਇਹਦਾ ਉੱਡਿਆ, ਦੂਜੇ ਨੰਬਰ ਤੇ ਅੰਗਰੇਜ਼।
ਉੱਡਾ ਤੇ ਉਸ ਲੈ ਗਈ
ਇਹਦੇ ਮਰਾਜ।
ਲਓ ਜੀ, ਲਿਆ ਵੀਰੇ ਦਿਖਾਵਾਂ ਤੁਹਾਨੂੰ ਜਾਨਵਰ।
ਉਹ ਕਬੂਤਰ ਉਹਨੇ ਡਰਾ
ਇਹ 'ਚ ਵੀ ਹਲੇ ਹੋਰ ਮੇਰੇ ਪੱਟੇ ਹੋਏ ਨੇ ਕੋਈ 5-7 ਜਾਨਵਰ, 10।
ਕਰ ਦੋ ਕਬੂਤਰੀਆਂ ਬੈਠੀਆਂ
ਕਰਦੇ ਕੋਈ ਨਹੀਂ ਪੁੱਤ, ਕਰਦੇ ਹਾਂ। ਲਓ ਜੀ, ਇਹ ਵੀਰੇ ਝਾੜਾ ਪਿਆ ਹੋਇਆ ਬਾਹਲਾ, ਖੁੱਡਾ ਤਾਂ ਆਪਾਂ ਸਾਫ਼ ਕਰਤਾ ਸੀਗਾ, ਕਿਉਂ ਮੀਂਹ ਨਾਲ ਗਿੱਲਾ ਗੁੱਲਾ ਹੋ ਜਾਂਦਾ, ਫਿਰ ਸਾਫ਼ ਕਰ ਦਿੰਦੇ।
ਉਹ ਹਰਾ ਕੇ
ਦਾਣੇ ਤੁਸੀਂ ਕਿੰਨੇ ਪਾਏ ਨੇ ਅੱਜ? ਚੱਕ ਨਹੀਂ ਨਹੀਂ, ਵੱਧ ਪਾਏ ਨੇ, ਇੱਕ ਇੱਕ ਤਾਂ ਛੱਡਦੀਆਂ ਹੀ ਨਹੀਂ ਇਹ ਪੁੱਤ।
ਇੱਕ ਇੱਕ ਉਹ ਪਾਇਆ ਚੱਕਦਾ ਵੀਰੇ।
ਹਾਂ, ਲਿਆ ਚੱਕ ਕੇ ਲਿਆ ਬਾਈ, ਤੁਹਾਨੂੰ ਪਹਿਲਾਂ ਇੱਧਰੋਂ ਹੀ ਦਿਖਾਉਣਾ ਮੈਂ, ਜਾਂ ਕੱਢ ਕੇ ਲਿਆ। ਇਹ 'ਚ ਖੁੱਡੇ 'ਚ ਨਾ ਖੰਭ ਬਾਹਲੇ ਨੇ ਯਾਰ, ਅਸੀਂ ਮਿੱਟੀ ਜਿਹੀ ਪਾਤੀ, ਉਹ ਉੜਦੇ ਬਾਹਲਾ ਉੜਦਾ ਜਗਾੜ। ਇਹ 'ਚ ਕਬੂਤਰ ਘੱਟ ਨੇ। ਇੱਧਰ ਨਾ ਰੱਖ, ਆ ਜਾ ਬਾਹਰੇ, ਆ ਜਾ, ਆ ਜਾ, ਆ ਜਾ, ਲੈ ਜਾ ਇਹਨਾਂ ਨੂੰ ਚੱਕ ਕੇ, ਉਹਨੂੰ ਮਾਰ ਆ ਕੇ ਲੈ ਜੂ ਇਹ 'ਚੋਂ ਦੋ ਤਿੰਨ ਚੱਕ।
ਉਹ ਅੰਗਰੇਜ਼ੀ ਚੱਕ ਕੇ ਲੈ ਗਿਆ।
ਅੰਦਰ ਰੱਖ ਦਿਓ ਪੇਟੀ ਤੇ ਪੁੱਤ। ਇਹ ਚ ਵੀ ਨੇ ਬਾਈ ਕਬੂਤਰ ਕੁਛ 4-5 ਉੱਡਣ ਵਾਲੇ ਆਪਣੇ ਸਰ ਕਰੇ। ਇੱਕ ਆ ਮੂਹਰੇ ਹੀ ਬੈਠਾ ਤੇ ਆਹਾ ਚਿੱਟੀਆਂ ਦਾ, ਇੱਕ ਉਹ ਬੈਠਾ ਕਾਲਾ ਚੀਨਾ ਪਰੇ, ਇੱਕ ਉਹ ਗੁੜਕਦਾ ਪਰੇ, ਇੱਕ ਉਹ ਉੱਪਰ ਬੈਠਾ ਇੱਟ ਤੇ, ਇੱਕ ਉਹਦਾ ਹੀ ਭਾਈ ਹੈ ਜਿਹੜਾ ਆਪਣਾ ਕੱਢਿਆ ਹੋਇਆ ਸੀਗਾ ਇੱਥੇ ਥੱਲੇ ਫਿਰਦਾ, ਉਹਨੇ ਹਲੇ ਦੂਜੀ ਦੂਜੀ ਕੰਨੀ ਚ। ਇੱਕ ਤੇ ਕਾਂਤਾ ਬੈਠਾ ਉਹ ਉਹਦੇ ਹਰੀਆਂ ਕਾਂਤਾਂ ਦਾ ਉੱਤੇ ਇੱਟ ਤੇ। ਮੇਰੇ ਪਰਨਾ ਨਹੀਂ ਵੀਰੇ ਬੰਨਿਆ, ਨਹੀਂ ਇਹਨਾਂ ਨੇ ਸਿਰ ਭਰ ਦੇਣਾ ਸਾਰਾ ਅੰਦਰੋਂ ਖੰਭਾਂ ਨਾ, ਨਹੀਂ ਮੈਂ ਤੁਹਾਨੂੰ ਵਿੱਚ ਵੜ ਕੇ ਦਿਖਾ ਦਿੰਦਾ। ਆਹ ਦੇ ਕਬੂਤਰ ਤਾਂ ਸੁੱਖ ਨਾਲ ਕਈ ਨੇ, ਕਾਲਾ ਚੀਨਾ ਸਾਰਾ ਹੋਇਆ ਬੈਠਾ, ਆਪਾਂ ਛੱਡਣਾ ਨਹੀਂ, ਰੱਖਾਂਗੇ ਯਾਰ। ਇਹ ਦੋ ਭਾਈ ਹੋ ਰਹਿ ਗਏ ਆਪਣੇ ਕੋਲ।
ਅੜੀ ਕਬੂਤਰ ਬਹਿ ਗਿਆ ਆਪਣੀ ਛਤਰੀ ਤੇ,
ਬਹਿ ਗਿਆ ਛਤਰੀ ਤੇ, ਆ ਗਿਆ ਆ ਗਿਆ ਜੀ।
ਗੇੜਾ ਪਾ ਕੇ ਬੈਠਾ।
ਲਓ ਜੀ ਲਿਆ ਲਾਈਏ ਪੁੱਤ ਓਏ, ਲੈ ਵੀਰੇ ਲਾ ਦਵਾਂ ਇਹਨੂੰ ਮੈਂ, ਲਾ ਦੇਂਗਾ ਉੱਧਰ?
ਇੱਧਰ ਨਹੀਂ ਹੋਣੇ।
ਲਿਆ ਵੀਰੇ ਫੜੀ ਇਹਨੂੰ। ਓ ਵਾਹਿਗੁਰੂ, ਆ ਜਾ ਵੀ ਸ਼ੇਰਾ, ਖੰਭ ਲੱਗ ਗਿਆ ਇਹਦੀ ਅੱਖ ਤੇ, ਲਾਹੀਂ ਸਮਰੇ ਦੀ ਅੱਖ ਤੋਂ ਖੰਭ। ਆ ਜਾ ਅੰਗਰੇਜ਼ੀ, ਹੁਣ ਉਹ ਜਾਲ ਚੱਕ ਕੇ ਲਿਆ ਆਪਣਾ,
ਕਿਉਂ ਜੀ ਕੀ ਕਰਨਾ?
ਇਹਨੂੰ ਕਿੱਥੇ ਬਿਠਾਏਂਗਾ ਫਿਰ?
ਕਬੂਤਰ ਹਿੱਟਣਾ। ਬਦਾਮ ਨਹੀਂ ਪਾਉਣੇ ਉਹਨੂੰ।
ਹੁਣ ਤਾਂ ਬਦਾਮ ਪਾਉਣ ਨੇ। ਲੈ ਸਮਰਾ ਦਿਖਾਈ ਮਾੜਾ ਜਿਹਾ ਪੁੱਤ, ਫੋਨ ਵੀਡੀਓ ਚੱਲਦੀ ਹੋ ਆ।
ਜੋ ਲੈ ਗਿਆ ਉਹਨੂੰ ਚੱਕ ਕੇ।
ਖੰਭਾਂ ਕੰਨੀਓ ਤਾਂ ਬਾਈ ਸੈੱਟ ਨੇ ਪੂਰੇ ਐਤਕੀ, ਦੇਖ ਤੁਹਾਡੇ ਸਾਹਮਣੇ ਹੀ ਆਪਾਂ ਦੇਖਦੇ ਹਾਂ, ਲੱਗ ਜੂ ਪਤਾ ਇਹਦਾ ਵੀ ਸੈੱਟ ਆ ਵੀਰੇ ਥੱਲੇ ਹੁਣ ਤਾਂ।
ਉਹ ਤਾਂ ਸੁਣਾ ਜਾ ਜਾ ਕੇ ਯਾਰ।
ਬਾਕੀ ਪਹਿਲਾਂ ਜ਼ੋਰ ਲੱਗੇ ਦਾ ਨਹੀਂ ਪਤਾ ਹੈਗਾ। ਲਓ ਜੀ ਵੇਟ 'ਚ ਨਹੀਂ ਗਾ ਕਬੂਤਰ, ਨਹੀਂ ਅੱਗੇ ਸਾਰੇ ਭਰੇ ਪਏ ਹੁੰਦੇ ਸੀ। ਖੰਭ ਤਾਂ ਬਾਈ ਪੂਰੇ ਨਜ਼ਾਰੇਦਾਰ ਨੇ ਹਾਲ। ਲਿਆਓ ਜੀ ਛੱਡੀਏ ਇਹਨੂੰ ਵੀ ਉੱਥੇ। ਚੱਲ ਕਰ ਦੇ ਪੁੱਤ ਬੰਦ। ਲਓ ਜੀ ਬਾਈ ਲੱਗੇ ਹੋਏ ਨੇ ਮੁੰਡੇ ਕੰਮ ਤੇ। ਆ ਇਹਨਾਂ ਨੇ ਬਚਾ ਹੱਥ ਤੇ ਗਜਾਉਣਾ,
ਬਾਜ
ਇਹਨੇ ਯਾਰ ਇਹਨੇ ਯਾਰ ਇਹਨੇ ਤਿੰਨਾਂ ਨੇ। ਲਓ ਜੀ ਮੈਂ ਚੱਲਿਆ ਹੁਣ ਬਾਈ ਮੋਟਰ ਤੇ ਨੂੰ, ਇਹ ਪਾਉਣਗੇ ਬਦਾਮ ਬਦੂਮ ਜਾਨੂੰ ਇਹਨਾਂ ਨੂੰ, ਤੇ ਜੇ ਦੂਏ ਦੋ ਆਏ ਆ ਗਏ ਉਹਨਾਂ ਨੂੰ ਵੀ ਬਿਠਾਵਾਂਗੇ।
ਜੇ ਦੂਏ ਦੋ ਆਏ ਉਹਨਾਂ ਨੂੰ ਵੀ ਭਾਵਾਂਗੇ।
ਇੱਕ ਤਾਂ ਹੁਣ ਫਿਰਦੀ ਦੀ ਘੰਟ ਵਾਲੀ ਉਰੇ। ਅੱਜ ਇੱਟਾਂ ਨਹੀਂ ਪਾਈਆਂ ਪੁੱਤ ਤੁਸੀਂ, ਇੱਟਾਂ ਨਾਲ ਬਹੁਤ ਫਰਕ ਪੈਂਦਾ ਕਬੂਤਰਾਂ ਨੂੰ।
ਲਓ ਜੀ, ਤੁਹਾਨੂੰ ਇਹ ਚ ਦਿਖਾਵਾਂ ਵੀਰੇ ਕਿਹੜੇ ਪੱਟੇ ਹੋਏ ਨੇ ਤੁਹਾਨੂੰ। ਇੱਕ ਇਹਦੀਆਂ ਕੰਨੀਆਂ ਖਿੱਚੀਆਂ ਨੇ ਕਾਲੀ ਚੀਨੀ ਦੀਆਂ, ਆਹ ਆ ਅੱਖੀ ਸਰਫਰ ਤੇ ਆਹ ਕਾਲ ਸਿਰੀ ਦੀਆਂ ਕੰਨੀਆਂ ਖਿੱਚੀਆਂ ਨੇ। ਉਹ ਪਰੇ ਸਰ ਆਉਂਦੀ, ਉਹਨੇ ਅੰਦਰੋਂ ਦੁਬਾਰਾ ਝਾੜਤੀਆਂ। ਆਹ ਸਰਫਰ ਬੈਠੀ ਆ ਕਬੂਤਰੀ ਆ ਜਿਹੜੀ ਹੁਣ ਗਈ ਆ ਉੱਡ ਕੇ। ਕਈ ਨੇ ਜੋ ਵੀ ਵੀਰੇ, ਮੈਂ ਕੱਲ੍ਹ ਨੂੰ ਤੁਹਾਨੂੰ ਫੜ ਫੜ ਕੇ ਦਿਖਾਊਂ ਸਾਰੇ, ਫਿਰ ਪਤਾ ਲੱਗ ਜੂ। ਹੁਣ ਮੈਂ ਹਰਾ ਲੈ ਕੇ ਆਉਣਾ ਯਾਰ, ਲੇਟ ਹੋ ਗਏ ਸਮਾਂ ਤੇ। ਲਓ ਜੀ, ਲੈ ਜੀ, ਚੋਬਰ ਮੋਢੇ ਤੇ ਚਾੜਦੇ ਨੇ ਹੌਲੀ ਹੌਲੀ ਉਹਨੂੰ।
ਆ ਵੀ ਚੜੀ ਜਾਂਦਾ ਉਹ।
ਇੰਨਾ ਨਾਸ ਕਾ ਤੇ ਮਾਰਦਾ ਹੁੰਦਾ ਇਹਦਾ
ਆਹੀ ਵੀਰੇ ਫੜਦਾ ਹੁੰਦਾ ਮੈਂ ਨਹੀਂ।
ਮੂੰਹ ਤੋਂ ਦੇਖ ਕੇ ਮੈਂ ਲਪੇੜਿਆ ਤਾਂ। ਚੰਗਾ ਬਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਮਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਨਾਨੀ ਬਾਈ।
ਸਤਿ ਸ੍ਰੀ ਅਕਾਲ ਜੀ।
Like share
subscribe comment bomb ਜੀ।
ਬੰਬ ਜੀ।
ਲੋ ਬਾਈ ਜੀ, ਮੇਰੇ ਵਾਲੀ ਕਬੂਤਰੀ ਵੀ ਆ ਗਈ ਲਾਲ ਬਿੱਠ ਵਾਲੀ, ਦਿਖਾ ਦਿੱਤੀ ਆ।
ਲੋ ਬਾਈ ਜੀ, ਆ ਗਈ ਲਾਲ ਬਿੱਠ ਵਾਲੀ ਕਬੂਤਰੀ। ਆਹ ਦੇਖੋ ਵੀਰੇ ਬਿੱਠਾ।
ਇੱਕ ਰਹਿ ਗਈ ਲਾਲ ਘੰਡ ਵਾਲੀ।
ਇੱਕ ਰਹਿ ਗਈ ਵੀਰੇ ਲਾਲ ਖੰਡ ਵਾਲੀ।
ਇਹਦਾ ਬਾਈ ਜੀ, ਮੈਂ ਇਹਦਾ ਤੁਹਾਨੂੰ ਚਮਤਕਾਰ ਦੱਸਦਾ। ਮੇਰੇ ਕੋਲ ਫੋਨ ਨਹੀਂ ਸੀ, ਨਹੀਂ ਮੈਂ ਵੀਡੀਓ ਬਣਾਉਣੀ ਸੀ। ਇੱਧਰ ਦੇਖੋ, ਉੱਥੋਂ ਗੁੰਮੜ ਤੋਂ ਉੱਠ ਕੇ ਆਈ ਕਬੂਤਰੀ, ਐ ਉਰੇ ਆ ਕੇ ਮੈਂ ਬਾਜਾਂ ਮਾਰੀਆਂ, ਮੈਂ ਆਇਆ ਆਇਆ ਇਹ ਪੁੱਤ ਐ ਘੁੰਮ ਕੇ ਸਾਪੇ ਮਾਰ ਕੇ ਜਾਲ ਤੇ ਬੈਠੇ ਨਹੀਂ ਆ ਗਈ ਛਤਰੀ ਤੇ ਬਹਿ ਗਈ। ਚਮਤਕਾਰ ਇਹਦਾ।
ਆ ਗਿਆ ਵੀਰੇ, ਦੇਖੋ ਵੀਰੇ, ਮੂੰਹ ਵੀ ਨਹੀਂ ਵੱਟਿਆ।